Uppal farm ਨਾਮ ਤੋਂ ਮਸ਼ਹੂਰ ਇਹ ਕੁੜੀ ਗੌਰੀ ਨੂੰ ਲਗਭਗ ਹਰ ਬੰਦਾ ਜਾਣਦਾ ਹੈ, ਕਿਉਂਕਿ ਕੁਝ ਹਫ਼ਤੇ ਪਹਿਲਾਂ ਉਸ ਦੀਆਂ ਅਣਚਾਹੀਆਂ ਵੀਡੀਓਜ਼ ਇੰਟਰਨੈਟ ਤੇ ਫੈਲ ਗਈਆਂ ਸਨ। ਅੱਜ ਅਸੀਂ ਇਸ ਵੀਡੀਓ ਵਿੱਚ ਖੁੱਲ੍ਹ ਕੇ ਦੱਸਾਂਗੇ ਕਿ ਆਖਿਰ ਇਹ ਸਭ ਕਿਸ ਨੇ ਕੀਤਾ ਤੇ ਕਿਉਂ ਕੀਤਾ, ਤੇ ਇਸ ਦਾ ਸੱਚ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸਭ ਤੋਂ ਪਹਿਲਾਂ ਤੁਹਾਨੂੰ ਇਹ ਗੱਲ ਦੱਸਣੀ ਜ਼ਰੂਰੀ ਹੈ ਕਿ ਗੌਰੀ ਨਾਮ ਦੀ ਇਸ ਕੁੜੀ ਦਾ ਰਿਸ਼ਤਾ ਇੱਕ ਸਰਦਾਰ ਮੁੰਡੇ ਨਾਲ ਤੈਅ ਕੀਤਾ ਗਿਆ ਸੀ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਕੋਈ ਪ੍ਰੇਮ ਕਹਾਣੀ ਜਾਂ ਅਫੇਅਰ ਨਹੀਂ ਸੀ, ਸਿੱਧੀ ਤਰ੍ਹਾਂ ਪਰਿਵਾਰਾਂ ਨੇ ਆਪਸ ਵਿੱਚ ਗੱਲ ਕਰਕੇ ਇਹ ਮੰਗਣੀ ਫਾਈਨਲ ਕਰ ਦਿੱਤੀ ਸੀ। ਦੋਵੇਂ ਪਰਿਵਾਰਾਂ ਦੀ ਚੰਗੀ ਜਾਣ ਪਹਿਚਾਣ ਵੀ ਸੀ, ਪਰ ਮੁੰਡੇ ਦੀ ਨੀਅਤ ਖਰਾਬ ਸੀ। ਇਟਲੀ ਵਾਲੇ ਨੇ ਲਾਈਵ ਆ ਕੇ ਖੁਲਾਸਾ ਕੀਤਾ ਕਿ ਉਸ ਮੁੰਡੇ ਨੇ ਆਪਣੀ ਮੰਗੇਤਰ ਗੌਰੀ ਨੂੰ ਕੋਕਾ ਕੋਲਾ ਵਿੱਚ ਨਸ਼ੀਲੀ ਦਵਾਈ ਮਿਲਾ ਕੇ ਪਿਲਾ ਦਿੱਤੀ ਸੀ। ਫਿਰ ਉਸਨੇ ਗੌਰੀ ਨਾਲ ਜਬਰ ਜਨਾਹ ਕਰਕੇ ਸਰੀਰਕ ਰਿਸ਼ਤਾ ਬਣਾਇਆ ਤੇ ਸਾਰਾ ਕੁਝ ਮੋਬਾਈਲ ਤੇ ਕੈਪਚਰ ਕਰ ਲਿਆ। ਕੁਝ ਸਮਾਂ ਬਾਅਦ ਉਹ ਮੁੰਡਾ ਫਿਰ ਤੋਂ ਉਸੇ ਕੰਮ ਲਈ ਦਬਾਅ ਪਾਉਣ ਲੱਗਾ, ਪਰ ਗੌਰੀ ਨੇ ਸਪਸ਼ਟ ਇਨਕਾਰ ਕਰ ਦਿੱਤਾ। ਉਸ ਤੋਂ ਬਾਅਦ ਉਸ ਨੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਜੇ ਤੂੰ ਮੇਰੀ ਗੱਲ ਨਾ ਸੁਣੀ ਤਾਂ ਮੈਂ ਤੇਰੀਆਂ ਪ੍ਰਾਈਵੇਟ ਫੋਟੋਆਂ ਤੇ ਵੀਡੀਓ ਸੋਸ਼ਲ ਮੀਡੀਆ ਤੇ ਪਾ ਦਿਆਂਗਾ। ਪਰ ਜਦੋਂ ਕੁੜੀ ਨੇ ਹਿੰਮਤ ਕਰਕੇ ਮੁੰਡੇ ਨੂੰ ਨਾਂਹ ਕਰ ਦਿੱਤੀ ਤਾਂ ਮੁੰਡੇ ਨੂੰ ਆਪਣੀ ਈਗੋ ਤੇ ਚੋਟ ਮਹਿਸੂਸ ਹੋਈ। ਉਸ ਨੇ ਆਪਣੇ ਕੁਝ ਯਾਰਾਂ ਨੂੰ ਲੈ ਕੇ ਗੌਰੀ ਦੇ ਘਰ ਦੇ ਬਾਹਰ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਤੁਸੀਂ ਸਾਰੀਆਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ। ਇਹਨਾਂ ਗੱਲਾਂ ਤੋਂ ਬਾਅਦ ਇਸ ਮੁੰਡੇ ਨੇ ਗੌਰੀ ਦੀਆਂ ਵੀਡੀਓ ਲੀਕ ਕਰ ਦਿੱਤੀਆਂ। ਇਹ ਕੁੜੀ ਆਪਣੀ ਮਿਹਨਤ ਨਾਲ ਲੋਕਾਂ ਵਿੱਚ ਆਪਣਾ ਵੱਖਰਾ ਨਾਮ ਬਣਾਉਂਦੀ ਆ ਰਹੀ ਸੀ, ਪਰ ਇੱਕ ਗਲਤ ਇਨਸਾਨ ਉੱਤੇ ਭਰੋਸਾ ਕਰਨ ਦੀ ਵਜ੍ਹਾ ਨਾਲ ਉਸ ਦੀ ਸਾਰੀ ਕਮਾਈ ਹੋਈ ਇੱਜ਼ਤ ਖਰਾਬ ਹੋ ਗਈ। ਅਸੀਂ ਸਾਰੀਆਂ ਧੀਆਂ ਅਤੇ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਐਸੇ ਲੜਕਿਆਂ ਤੋਂ ਸੁਚੇਤ ਰਹੋ ਅਤੇ ਆਪਣੀ ਸੁਰੱਖਿਆ ਸਭ ਤੋਂ ਪਹਿਲਾਂ ਆਪਣੀ ਜ਼ਿੰਮੇਵਾਰੀ ਬਣਾਓ। ਤੁਸੀਂ ਵੀ ਇਸ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਪੰਜਾਬ ਦੀ ਹਰ